ਵੀ ਤੁਸੀਂ ਦੁਕਾਨ ਤੋਂ ਕਸਟਮਰ ਖਾਲੀ ਨਹੀਂ ਭੇਜਣਾ ਜੀ?
ਨਹੀਂ, ਕਦੇ ਖਾਲੀ ਨਹੀਂ ਭੇਜਿਆ ਹੈ, ਨਾ ਹੀ ਭੇਜਣਾ ਹੈ।
ਅੱਛਾ।
ਚਾਹੇ ਉਹਦੇ ਕੋਲ ਪੈਸੇ ਹੈ ਚਾਹੇ ਨਹੀਂ ਹੈ, ਆ ਕੇ ਸਮਾਨ ਮੰਗਦਾ ਹੈ ਕਸਟਮਰ, ਅਸੀਂ ਉਹਨੂੰ ਕਸਟਮਰ ਨੂੰ ਸਮਾਨ ਦੇ ਦਿੰਦੇ ਆ ਅਤੇ ਉਹ ਲੈ ਕੇ ਚਲੇ ਜਾਂਦਾ ਅਤੇ ਆਪਣੇ ਆਪ ਆ ਕੇ ਕਹੇਗਾ ਵੀ ਮੈਂ ਲਾਲਾ ਜੀ ਫਲਾਣੇ ਟਾਈਮ ਪੈਸੇ ਜਿਹੜੇ ਤੁਹਾਡੇ ਦੇਣੇ ਹੈਗੇ ਆ, ਮੈਂ ਇਹ ਸਮਾਨ ਲੈ ਗਿਆ ਸੀ, ਮੈਨੂੰ ਪੈਸੇ ਦੱਸੋ।
ਹੂੰ। ਹਾਂ।
ਉਸ ਵੇਲੇ ਪੁੱਛਣਾ ਉਹਨਾਂ ਆ ਕੇ, ਲੇਕਿਨ ਅਸੀਂ ਪਿੱਛੋਂ ਆਵਾਜ਼ ਨਹੀਂ ਮਾਰਨੀ ਕਿ ਤੂੰ ਪੈਸੇ ਦੇ ਕੇ ਜਾ ਬਈ।
ਅੱਛਾ। ਹੂੰ।
ਸਾਡੇ ਕਸਟਮਰ ਪੱਕੇ ਹੈ, ਇਮਾਨਦਾਰ ਹੈ।
ਤਾਂ ਹੀ ਤਾਂ ਦੁੱਗਰੀ 'ਚ ਤੁਹਾਡਾ ਨਾਂ ਚੱਲਦਾ ਹੈ ਜੀ। ਤਾਂ ਉਹ ਪੰਜਾਬ ਕੇਸਰੀ ਵਾਲੇ ਪੰਡਤ ਜੀ ਹੈ ਨਾ, ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਜਾ ਕੇ ਗੱਲ ਕਰਿਓ, ਉਹਨਾਂ ਨੇ ਵੀ ਇਹੀ ਗੱਲ ਦੱਸੀ ਵੀ ਉਹ ਦੁਕਾਨ 'ਚ ਪੈਸੇ ਨਹੀਂ ਮੰਗਦੇ ਕਿਸੇ ਦੇ, ਸਮਾਨ ਲੈ ਜਾਵੇ, ਗਾਹਕ ਆ ਗਿਆ ਇੱਕ ਵਾਰੀ ਬਸ ਉਹ ਜੋ ਚਾਹੀਦਾ।
ਹਾਂਜੀ ਹਾਂਜੀ ਹਾਂ ਹਾਂ। ਨਹੀਂ ਨਹੀਂ। ਹਾਂ ਹਾਂ, ਜੋ ਜੋ ਸਾਡੇ ਕੋਲ ਹੈਗਾ ਹਾਜ਼ਰ ਹੈ, ਅਸੀਂ ਉਹਨੂੰ ਜਵਾਬ ਨਹੀਂ ਦੇਣਾ ਹੈ,
ਹੂੰ। ਕਮਾਲ ਹੈ, ਬਹੁਤ ਵਧੀਆ ਤਰੀਕਾ ਤੁਹਾਡਾ ਤਾਂ ਜੀ ਹੈ।
ਬਸ। ਹਾਂ,
ਪੈਸੇ ਦੀ ਫਿਕਰ ਨਹੀਂ ਲੱਗਦੀ ਕਦੀ ਵੀ ਪੈਸੇ ਨਹੀਂ ਆਏ,
ਨਹੀਂ, ਕੋਈ ਫਿਕਰ ਨਹੀਂ ਹੈ, ਉਹ ਦੇਣ ਵਾਲਾ ਉੱਪਰ ਬੈਠਾ ਹੈ, ਸਾਨੂੰ ਉਹਦੇ 'ਤੇ ਭਰੋਸਾ ਹੈ।
ਕੋਈ ਗਾਹਕ ਮਾਰ ਜੂਗਾ ਪੈਸੇ।
ਮਾਰ ਜਾਓ, ਅਸੀਂ ਉਹਦੇ ਦੇਣੇ ਆ, ਪਿਛਲੇ ਜਨਮ ਦੇ ਲੈ ਗਿਆ ਉਹ।
ਅੱਛਾ, ਇਦਾਂ ਵੀ ਹੈ, ਇਹ ਵੀ ਕਹਾਣੀ ਹੈ।
ਐਦਾਂ ਵੀ ਆ ਸਾਡੇ ਮਨ 'ਚ। ਹਾਂ, ਸਾਡੇ ਮਨ 'ਚ ਇਹ ਵੀ ਗੱਲ ਹੈਗੀ ਆ, ਅਗਰ ਉਹ ਨਹੀਂ ਦਿੰਦਾ ਤਾਂ ਅਸੀਂ ਹੋ ਸਕਦਾ ਅਸੀਂ ਉਹਦਾ ਦੇਣਾ ਹੋਵੇ, ਉਹ ਲੈ ਗਿਆ, ਅਸੀਂ ਭੁੱਲ ਗਏ ਦੇਣ ਲੈ।
ਅੱਛਾ। ਹੂੰ। ਇਹ ਦੁਕਾਨ ਇਹ ਵਹੀ ਵਹੀ ਖਾਤਾ ਬੈਲੈਂਸ ਹੋ ਰਿਹਾ ਹੈ।
ਹਾਂ, ਬਰਾਬਰ ਹੋ ਰਿਹਾ। ਸਾਡੇ ਪੈਸੇ ਕਿਤੇ ਨਹੀਂ ਜਾਣੇ ਹੈ, ਸਾਡੇ ਪੈਸੇ ਆ ਜਾਣੇ ਹੈ।
ਅੱਛਾ, ਕਮਾਲ ਹੈ। ਇਹ ਦੁੱਗਰੀ ਦੇ ਵਿੱਚ ਤੁਸੀਂ ਆ ਕੰਮ ਖੋਲਿਆ, ਛੋਟੀ ਜੀ ਦੁਕਾਨ ਹੈ, ਪਰ ਤੁਹਾਡਾ ਜਿਗਰਾ ਬਹੁਤ ਵੱਡਾ ਹੈ।
ਹਾਂਜੀ। ਹਾਂ,
ਔਰ ਤੁਸੀਂ, ਮੈਂ ਕਹਿੰਦਾ ਪਹਿਲੇ ਦੁਕਾਨਦਾਰ ਦੇਖਿਆ ਵੀ ਪੈਸੇ ਨਹੀਂ ਮੰਗਣੇ ਹੈ ਜੀ।
ਅਸੀਂ ਪਰਮਾਤਮਾ 'ਤੇ ਭਰੋਸਾ ਰੱਖਦੇ ਆ ਹਰ ਵੇਲੇ, ਚੌਵੀ ਘੰਟੇ।
ਹਾਂ। ਹੂੰ
ਰੋਟੀ ਪਰਮਾਤਮਾ ਦਿੰਦਾ ਹੈ, ਸਾਨੂੰ ਕੋਈ ਰੋਟੀ ਕੋਈ ਨਹੀਂ ਦਿੰਦਾ, ਪਰਮਾਤਮਾ ਰੋਟੀ ਦੇ ਰਿਹਾ।
ਹੂੰ।
ਲੇਕਿਨ ਸਾਡੇ ਮਨ 'ਚ ਹੈ ਵੀ ਸਾਡੇ ਦਰਵਾਜ਼ੇ 'ਤੇ ਆਇਆ ਹੋਇਆ ਕੋਈ ਬੰਦਾ ਖਾਲੀ ਨਾ ਜਾਵੇ, ਘਰੋਂ ਆਇਆ ਹੈ, ਉਹਦੇ ਜੇਬ 'ਚ ਪੈਸੇ ਨਹੀਂ ਹੈਗੇ, ਉਹਨੂੰ ਇਹ ਨਾ ਹੋਵੇ ਮੈਨੂੰ ਸਮਾਨ ਨਹੀਂ ਮਿਲਣਾ ਹੈ, ਉਹਨੂੰ ਸਮਾਨ ਦੇਣਾ ਹੀ ਦੇਣਾ, ਇਹ ਸਾਡਾ ਫਰਜ਼ ਹੈ।
ਹਾਂ, ਇਹ ਸਾਡਾ ਫਰਜ਼ ਹੈ। ਆ ਤੁਸੀਂ ਤਾਂ ਪਾਲਿਸੀ ਬੜੀ ਵਧੀਆ ਰੱਖੀ ਹੋਈ ਹੈ, ਕਮਾਲ ਕੀਤਾ ਹੋਇਆ ਹੈ।
ਹਾਂ, ਬਸ।
ਲਾਲਾ ਜੀ, ਕਿੰਨੀ ਦੇਰ ਤੋਂ ਦੁਕਾਨ ਚਲਾ ਰਹੇ ਤੁਸੀਂ ਇਹ?
ਮੈਂ ਤਾਂ ਉੱਨੀ ਸੌ ਚੁਹੱਤਰ ਤੋਂ ਸ਼ੁਰੂ ਕੀਤੀ ਹੋਈ ਹੈ ਜੀ ਦੁਕਾਨ। ਮੈਂ ਉੱਨੀ ਸੌ ਚੁਹੱਤਰ ਦਾ ਜਿਹੜਾ ਹੈਗਾ ਤੁਹਾਨੂੰ ਦੱਸਿਆ, ਮੈਂ ਖੇਤੀ ਕਰੀ ਹੈ, ਨਾਲ ਦੁਕਾਨ ਵੀ ਕਰੀ ਹੈ।
ਹੂੰ। ਦੁੱਗਰੀ ਦੇ ਗਾਹਕ ਜੇਕਰ ਆਣ, ਜੇ ਆਲੇ ਦੁਆਲੇ ਤੇ ਕੋਈ ਹੋਰ ਪਿੰਡ ਦਾ ਵੀ ਆ ਜਾਵੇ ਫੇਰ?
ਹਾਂਜੀ, ਸਾਡੇ ਕੋਲ ਉਹੀ ਬੰਦਾ ਆਊਗਾ ਜਿਹੜਾ ਬੰਦਾ ਸਾਡਾ ਵਾਕਫ ਹੈ, ਅਤੇ ਅਸੀਂ ਉਹਨੂੰ ਵੀ ਇਹ ਜਵਾਬ ਨਹੀਂ ਦਿੰਦੇ ਹੈ।
ਹੂੰ। ਦੁਕਾਨਦਾਰੀ ਪਿੰਡ 'ਚ ਚੱਲਦੀ ਤੁਹਾਡੀ ਏਦਾਂ ਹੀ ਚੱਲਦੀ ਹੈ।
ਹਾਂਜੀ ਹਾਂਜੀ, ਬਿਲਕੁਲ।
ਬੇਸ ਬੜਾ ਵਧੀਆ, ਤੁਸੀਂ ਆਹ ਗੱਲ ਦਾ ਆਧਾਰ ਜਿਹੜਾ ਬਣਾਇਆ ਹੋਇਆ ਬਹੁਤ ਸੋਹਣਾ ਲੱਗਿਆ, ਨਜ਼ਾਰਾ ਆ ਗਿਆ ਜੀ।
ਬਸ ਅਸੀਂ ਅਗਲੇ ਦੇ ਮਨ ਨੂੰ ਸ਼ਾਂਤੀ ਆ ਜਾਂਦੀ ਹੈ ਕਿ ਵੀ ਮੈਨੂੰ ਜਵਾਬ ਨਹੀਂ ਮਿਲਣਾ ਹੈ, ਮੇਰੀ ਗਰਜ ਨਹੀਂ ਖੜਨੀ ਹੈ, ਮੇਰੇ ਘਰ ਚਾਰ ਮਹਿਮਾਨ ਆ ਗਏ, ਮੈਨੂੰ ਕੋਈ ਫਿਕਰ ਨਹੀਂ ਹੈ, ਲਾਲੇ ਦੇ ਘਰ ਮਹਿਮਾਨ ਆਏ ਹੈ, ਮੇਰੇ ਘਰ ਨਹੀਂ ਆਏ ਹੈ।
ਹਾਂ ਹਾਂ,
ਸਮਾਨ ਤਾਂ ਮੈਨੂੰ ਹਾਂ ਲਾਲੇ ਦੇ ਮੇਰੇ ਘਰ 'ਚ ਨਹੀਂ ਆਏ ਹੈ, ਬਸ਼ਰਤੇ ਕਿ ਮੇਰੇ ਕੋਲ ਸਮਾਨ ਹੋਣਾ ਚਾਹੀਦਾ, ਲੇਕਿਨ ਮੈਂ ਜਵਾਬ ਨਹੀਂ ਦੇਣਾ ਕਿਸੇ ਨੂੰ।
ਲਾਲੇ ਦੇ ਘਰ 'ਚ ਮਹਿਮਾਨ ਆਏ, ਮੇਰੇ ਘਰ 'ਚ ਨਹੀਂ ਆਏ। ਅੱਛਾ ਅੱਛਾ। ਹਾਂ।
ਕਮਾਲ ਦੀ ਗੱਲ ਹੈ, ਮਨ ਖੁਸ਼ ਹੋ ਗਿਆ ਸਾਨੂੰ ਆਹ ਗੱਲ ਸੁਣ ਕੇ, ਮਨ ਖੁਸ਼ ਕਰਤਾ। ਬਹੁਤ ਬਹੁਤ ਚੰਗਾ ਲੱਗਿਆ, ਬਹੁਤ ਹੀ ਵਧੀਆ ਪਾਲਿਸੀ ਲੱਗੀ ਜੀ।
ਬਸ।
ਕਲਯੁਗ ਦੇ ਜ਼ਮਾਨੇ ਦੇ ਵਿੱਚ ਤੁਹਾਡੇ ਵਰਗੀਆਂ ਸ਼ਖਸੀਅਤਾਂ ਤੇ ਪਿੰਡ ਦੇ ਵਿੱਚ ਵੀ ਉਹਨਾਂ ਲੋਕਾਂ ਤੇ ਵੀ ਹੈਰਾਨ ਹੈ ਕਿ ਬਾਅਦ ਚੋਂ ਆ ਕੇ ਕਹਿ ਦਿੰਦੇ ਵੀ ਮੇਰਾ ਅਸੀਂ ਦੇਣੇ ਪੈਸੇ ਤੁਹਾਡੇ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਲਿਖਦੇ ਲੁਖਦੇ ਵੀ ਨਹੀਂ ਕਿਤੇ,
ਨਹੀਂ ਨਹੀਂ, ਬਿਲਕੁਲ ਨਹੀਂ। ਦ- ਦੱਸੋ ਕੋਈ ਮੇਰੇ ਕੋਲ ਕੋਈ ਕਿਤਾਬ ਹੈ ਉਰੇ ਤੁਹਾਡੇ ਸਾਹਮਣੇ?
ਇੱਥੇ ਬੈਠ ਕੇ ਦੁਕਾਨ ਚਲਾਈ ਜਾਣੀ ਹੈ, ਮੂੰਹ ਜ਼ਬਾਨੀ ਕੰਮ ਚੱਲੀ ਜਾਣਾ,
ਇੱਥੇ ਹੀ ਹੈ, ਹਾਂਜੀ। ਬਸ ਕੋਈ ਕਿਤਾਬ ਨਹੀਂ, ਕੋਈ ਲਿਖਣਾ ਨਹੀਂ, ਕੋਈ ਪੜ੍ਹਨਾ ਨਹੀਂ, ਕੁਛ ਨਹੀਂ ਕਰਨਾ।
ਧਰਮ ਖਾਤੇ ਚੱਲਦਾ ਸਰ।
ਧਰਮ ਖਾਤੇ ਚੱਲਦਾ ਰਿਹਾ।
ਮਜ਼ਾ ਆ ਗਿਆ।
ਪਰਮਾਤਮਾ ਹੀ ਉਹਨਾਂ ਨੂੰ ਭੇਜਣ ਵਾਲਾ ਹੈ, ਪਰਮਾਤਮਾ ਹੀ ਇੱਥੇ ਉਹਨਾਂ ਨੂੰ ਦਵਾਉਣ ਵਾਲਾ ਹੈ।
ਹੂੰ
ਨਾ ਮੈਂ ਕਿਸੇ ਨੂੰ ਕੁਛ ਦੇ ਸਕਦਾ ਹੈ, ਨਾ ਮੇਰਾ ਕੋਈ ਪੈਸਾ ਮਰਦਾ ਹੈ, ਨਾ ਕੋਈ ਭੱਜਦਾ ਹੈ ਲੈ ਕੇ।
ਹੂੰ ਜੇ ਭੱਜ ਗਿਆ ਤਾਂ ਬਈ ਖਾਤਾ ਬਰਾਬਰ ਹੋ ਗਿਆ।
ਬਈ ਖਾਤਾ ਬਰਾਬਰ ਹੋ ਗਿਆ, ਮੈਂ ਉਹਦਾ ਦੇਣਾ ਹੋਊਗਾ ਤਾਂ ਲੈ ਗਿਆ ਉਹ ਆਪਣਾ।
ਕਮਾਲ ਕਰਤਾ ਜੀ, ਕਮਾਲ ਕਰਤਾ। ਅੱਜ ਦਾ ਜਿਹੜਾ ਇਹ ਤੁਹਾਡੇ ਨਾਲ ਗੱਲਾਂ ਬਾਤਾਂ ਨਾ ਕਰਕੇ ਬਹੁਤ ਮਜ਼ਾ ਆਇਆ, ਰੂਹ ਨੂੰ ਸਕੂਨ ਮਿਲਿਆ, ਬਹੁਤ ਚੰਗਾ ਲੱਗਿਆ।
ਹਾਂਜੀ, ਹਾਂ ਹਾਂ।